ਅਬੋਹਰ ਕਤਲਕਾਂਡ ਮਾਮਲੇ ਨੂੰ ਲੈ ਕੇ ਇੱਕ ਹੋਰ C C T V footage ਸਾਹਮਣੇ ਆਈ ਹੈ। ਅ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਸੰਜੇ ਵਰਮਾ ਨੂੰ ਕਾਰ ਦੇ ਅੰਦਰ ਹੀ ਜਿਹੜਾ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਤਾਂ ਬਿਲਕੁਲ ਜਿਹੜਾ ਬੀਤੇ ਦਿਨੀ ਅਬੋਹਰ ਦੇ ਨਿਊ ਵੀਅਰ ਵੈਲ ਟੇਲਰ ਸ਼ੋਰੂਮ ਦੇ ਮਾਲਕ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਦੇ ਵਿੱਚ ਕਈ C C T V ਤਸਵੀਰਾਂ ਸਾਹਮਣੇ ਆਈਆਂ, ਜਿਵੇਂ ਅ, ਬਦਮਾਸ਼ ਸੀ ਜਿਹੜੇ ਤਿੰਨ ਨੌਜਵਾਨ ਸੀ ਜਿਨ੍ਹਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤਾਂ ਬਿਲਕੁਲ ਉਹਨਾਂ ਦੇ ਵੱਲੋਂ ਮੋਟਰਸਾਈਕਲ ਨੂੰ ਸੜਕ ਦੇ ਇੱਕ ਕਿਨਾਰੇ ਤੇ ਲਗਾ ਕੇ ਜਿਹੜਾ ਕਾਰ ਦੇ ਉੱਪਰ ਅ, ਫਰਾਰ ਹੋ ਗਏ ਸੀ। ਤਾਂ ਜਿਸ ਤੋਂ ਬਾਅਦ ਦੇ ਵਿੱਚ ਵੱਖ-ਵੱਖ ਸੁਰਾਖ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਏ, ਤਾਂ ਹੁਣ ਫੇਰ ਇੱਕ ਜਿਹੜਾ ਗੋਲੀ ਮਾਰਦੇ ਹੋਇਆਂ ਦੀਆਂ C C T V ਤਸਵੀਰਾਂ ਸਾਹਮਣੇ ਆਈਆਂ ਨੇ। ਅ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੰਜੇ ਵਰਮਾ ਨੂੰ ਉਸ ਦੀ ਕਾਰ ਦੇ ਅੰਦਰ ਹੀ ਅ, ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੇਖ ਸਕਦੇ ਹੋ ਜਦ ਸੰਜੇ ਵਰਮਾ ਅ, ਆਪਦੀ ਸ਼ਾਪ ਤੇ ਆਉਂਦੇ ਨੇ ਤਾਂ ਉੱਥੇ ਹੀ ਜਿਹੜਾ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਪਰ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਤੇ ਜਿਸ ਤੋਂ ਬਾਅਦ ਦੇ ਵਿੱਚ ਸੰਜੇ ਵਰਮਾ ਦਾ ਮੌਕੇ ਤੇ ਹੀ ਜਿਹੜਾ ਕਤਲ ਹੋ ਜਾਂਦਾ ਹੈ। ਤਾਂ ਕਤਲ ਤੋਂ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਅ, ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਤਾਂ ਕੱਲ ਕੁਝ ਨੌਜਵਾਨਾਂ ਦਾ ਐਨਕਾਊਂਟਰ ਵੀ ਕੀਤਾ ਗਿਆ।